ਹਾਂਜੀ, ਅੱਜ ਆਪਣੇ ਆਏ ਆ ਜੀ ਅਮਰੀਕਾ ਤੋਂ ਸੱਜਣ, ਤੇ ਉਹਨਾਂ ਨੂੰ ਆਪਾਂ ਦਿਖਾਇਆ dussehra, ਨਾਲੇ ਕੀਤੀਆਂ ਹਾਸੀਆਂ ਖੇਡੀਆਂ ਤੇ ਨਾਲੇ ਉਹਨਾਂ ਨੂੰ ਪੰਜਾਬੀ ਫੂਡ, ਤੇ ਨਾਲੇ ਆਪਾਂ ਉਹਨਾਂ ਨੂੰ ਲੈ ਕੇ ਗਏ ਹਾਂ ਆਪਣੀ ਮੋਟਰ ਤੇ। ਉੱਥੇ ਲੱਗੀ ਕੰਪੈਨ ਤੇ ਸਾਰਿਆਂ ਨੂੰ ਕੰਪੈਨ ਤੇ ਚੜ੍ਹਾ ਕੇ ਤੇ ਵੀਡੀਓ ਬਣਾਈ ਸੀ ਡਰੋਨ ਦੇ ਨਾਲ।
ਹੈਲੋ ਮਾਈ YouTube family, ਕੀ ਹਾਲ ਚਾਲ ਜੇ ਸਾਰਿਆਂ ਦੇ? ਤਾਂ ਅੱਜ ਦਾ ਆਪਣਾ ਵਲੌਗ ਆ ਜੀ, ਆਪਣੇ ਅਮਰੀਕਾ ਤੋਂ ਆਏ ਨੇ ਗੋਰੇ, ਤੇ ਉਹਨਾਂ ਨੂੰ ਆਪਾਂ ਆਪਣਾ ਪੰਜਾਬ ਦਾ ਫੂਡ, ਨਾਲੇ ਉਹਨਾਂ ਨੂੰ ਦਿਖਾਇਆ dussehra, ਤੇ ਨਾਲੇ ਆਪਾਂ ਆਪਣਾ ਝੋਨਾ ਵਢਾਉਣਾ ਸੀ, ਉਹਨਾਂ ਨੂੰ ਕੰਪੈਨ ਤੇ ਵੀ ਚੜ੍ਹਾਇਆ। ਵਧੀਆ ਵਧੀਆ ਚੀਜ਼ਾਂ ਮਤਲਬ ਕਿ ਪੰਜਾਬ ਦੀਆਂ ਦਿਖਾਈਆਂ ਵਾ। ਬਾਕੀ ਪੰਜਾਬ ਦਾ ਫੂਡ ਸਾਰਾ ਕੁਝ ਉਹਨਾਂ ਨੂੰ ਟੇਸਟ ਕਰਾਇਆ ਵਾ। ਤਾਂ ਆਜੋ ਪੂਰਾ ਵਲੌਗ ਵੇਖਿਓ, ਬਹੁਤ ਘੈਂਟ ਬਣਿਆ ਵਲੌਗ ਆ, ਤਾਂ ਆਜੋ ਐਂਡ ਤੱਕ ਵੇਖਿਓ।
ਇਹ ਡਏ ਆ ਜੀ ਲੰਚ ਕਰਨ ਦੁਪਹਿਰਾਂ ਦਾ, ਤੇ ਹੁਣ ਆਪਾਂ ਲੰਚ ਕਰਕੇ ਤੇ ਚੱਲੇ ਆ ਜੀ ਦੁਸਹਿਰੇ ਤੇ। ਇਹ ਸਪੈਸ਼ਲ ਅਮਰੀਕਾ ਤੋਂ ਆਏ ਆ ਪੰਜਾਬ 'ਚ dussehra ਵੇਖਣ। ਤਾਂ ਆਪਣੀ ਪੂਰੀ ਟੀਮ ਚੱਲ ਪਈ ਆ, ਗਰਾਊਂਡ ਵੱਲ ਨੂੰ ਚੱਲੇ ਆ। ਗਰਾਊਂਡ ਥੋੜ੍ਹੀ ਜਿਹੀ ਦੂਰ ਪੈਂਦੀ ਆ ਆਪਣੇ ਘਰ ਤੋਂ। ਤੇ ਇੱਥੇ ਭੀੜ ਹੁਣ ਵੇਖੋ ਕਿੰਨੀ ਆ। ਆਪਾਂ ਗਰਾਊਂਡ ਦੇ ਕੋਲ ਆ ਗਏ ਆ ਤੇ ਇਹਨਾਂ ਨੂੰ ਆਪਾਂ ਹੁਣ ਦੱਸਾਂਗੇ ਸਾਰਾ ਹੀ ਹਿੰਦੂ ਕਲਚਰ ਤੇ ਕਿੱਦਾਂ ਕਿੱਦਾਂ ਸਾਰਾ ਕੁਝ ਦੱਸਾਂਗੇ ਆਪਾਂ। ਬਾਕੀ ਇਹਨਾਂ ਨੂੰ ਦੁਸਹਿਰੇ ਦੇ ਨਾਲ ਹੋਰ ਵੀ ਬਥੇਰਾ ਕੁਝ ਦਿਖਾਵਾਂਗੇ। ਇੱਥੇ ਆਪਾਂ ਕਿਹਾ ਕਿ ਚਲੋ ਇੱਕ ਫੋਟੋ ਕਰਾ ਲਈਏ ਸਾਰੇ ਜਾਣੇ, ਗਰੁੱਪ ਫੋਟੋ, ਤੇ ਸਾਰੇ ਜਾਣੇ ਖੜ੍ਹ ਗਏ ਆ। ਹੁਣ ਇਹਨਾਂ ਨੂੰ ਦਏ ਆ ਜੀ ਰਾਵਣ ਦੀ ਇੰਟਰੋਡਕਸ਼ਨ ਕਰਾਉਣ ਭਰਾ ਆਪਣਾ ਨਾਲ ਐਂਡਰੂ। ਤੇ ਇੱਧਰ ਆਪਣਾ ਡਿਆ ਵਾ ਵੀਰ ਪੂਰਾ ਇੰਗਲਿਸ਼ 'ਚ ਗੱਲ ਕਰਨ, ਤੇ ਇੱਕ ਰਾਵਣ ਦੇ ਸਾਹਮਣੇ ਫੋਟੋ ਖਿੱਚਣ ਡੈ ਪਏ ਆ ਕਿ ਇੱਕ ਹੋਰ ਖਿੱਚ ਲਈਏ, ਇਹ ਯਾਦਗਿਰੀ ਹੁੰਦੀ ਆ। ਇੱਥੇ ਹੁਣ ਸਾਰੇ ਫੋਟੋ ਖਿੱਚ ਕੇ ਤੇ ਆਪਣੀ ਆਪਣੀ ਫੋਟੋ ਵੇਖਣ ਡੈ ਪਏ ਕਿੱਦਾਂ ਦੀ ਆਈ ਆ। ਤੇ ਇੱਕ ਆਂਦੇ ਆ ਸਾਈਡ 'ਤੇ ਖਿੱਚ ਲਈਏ, ਤੇ ਸਾਈਡ 'ਤੇ ਕਰਕੇ ਖਿੱਚਣ ਦੇ ਫੋਟੋ, ਤੇ ਐਂਡਰੂ ਕਰਦਾ ਵਾ ਕਲੋਲਾ। ਇੱਧਰ ਆਪਣੇ ਸਾਰੇ ਵੀਰ ਭਰਾ ਨਾਲ ਨੇ, ਤੇ ਇੱਧਰ ਆ ਛੋਟੇ ਛੋਟੇ ਬੱਚੇ ਡੇ ਆ ਕਰਵਾਉਣ ਫੋਟੋਆਂ। ਬਾਕੀ ਇੱਧਰ ਆਪਣੀ ਮੀਟਿੰਗ ਚੱਲਣ ਦੀ ਆ ਸਾਰਿਆਂ ਦੀ, ਸਾਰੇ ਵੀਰ ਭਰਾ ਆਪਣੇ ਇੱਥੇ ਖੜ੍ਹੇ ਨੇ। ਤੇ ਹੁਣ ਲੱਗੇ ਆ ਜੀ ਰਾਵਣ ਨੂੰ ਸਾੜਨ।
ਆਪਣਾ ਪੂਰਾ ਗਰੁੱਪ ਇੱਧਰ ਬੈਠਾ ਤੇ ਕੰਨਾਂ 'ਚ ਉਂਗਲਾਂ ਵੇਖੋ ਕਿੱਦਾਂ ਦਿੱਤੀਆਂ ਇਹਨਾਂ ਨੇ, ਆਵਾਜ਼ ਬਹੁਤ ਜ਼ਿਆਦਾ ਏ। ਤੇ ਹੁਣ ਚੱਲੇ ਆ ਜੀ ਆਪਾਂ ਘਰ ਨੂੰ ਵਾਪਸ, ਹਨੇਰਾ ਬਹੁਤ ਹੋ ਗਿਆ ਵਾ। ਤੇ ਇੱਧਰ ਚੱਲ ਪਿਆ ਵਾ ਜੀ ਡਿਨਰ, ਨਾਲ ਮਿੱਠੇ ਚੌਲ, ਨਾਲ ਹੋਰ ਆਪਾਂ ਬਹੁਤ ਕੁਝ, ਦਹੀਂ, ਦਾਲ, ਪੰਜਾਬੀ ਫੂਡ ਉਹਨਾਂ ਨੂੰ ਡਏ ਆ ਖਵਾਉਣ ਤੇ ਉਹਨਾਂ ਵੀ ਬਹੁਤ ਖੁਸ਼ ਹੋ ਕੇ ਖਾਧਾ। ਤੇ ਹੁਣ ਆਪਾਂ ਲੱਗੇ ਹਾਂ ਹਾਸੀਆਂ ਖੇਡਣ।
ਪਾਰਟੀ। ਆ ਮੈਂ ਕਿਹਾ ਜੋਦੇ ਨਾਲ ਲੜਨਾ, ਬੇਇੱਜ਼ਤੀ ਕਰਾ ਲੈਣੀ, ਇੱਕ ਤੇ ਰਹਿਣ ਦੋ। ਜੋਸ਼ ਨੂੰ ਕੰਮ ਹੋਇਆ ਕੰਮ।
Like this, he's like this.
ਝੱਟ ਹੀ ਐਨਕ ਪਿੱਛੇ ਲਾ ਮੈਂ ਇਹਨੂੰ ਪੁੱਛ, ਕੀ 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 ਗੱਲ, ਤੇਰੀ ਅੱਖਾਂ ਪਿੱਛੇ ਨੂੰ? Andrew's every time reading Google's backside. I'm asking Andrew, your eyes in backside?
All right. Okay.
Yeah, one.
All right, well,
school.
ਬਾਬੇ, ਕਿੰਨੇ ਸੈਕਿੰਡ ਨੂੰ ਬੇਇੱਜ਼ਤੀ ਕਰਾਏਗਾ?
Do you wanna start them? Yeah.
Yes.
School.
One, two, three.
ਪ੍ਰਗਟ, ਪ੍ਰਗਟ ਦਾ ਪ੍ਰਗਟ, ਪ੍ਰਗਟ, ਪ੍ਰਗਟ ਆ ਭਾਜੀ, ਆ ਜਾਓ।
1, 2, 3.
All right.
Ready?
Yeah. One, two, three.
Ready. ਬਸ ਵੀਰ, ਬਸ, ਬਸ।
ਇਮਾਨਦਾਰੀ, ਇਮਾਨਦਾਰੀ।
ਉਧਰ ਵਾ ਹੱਥ, ਪਰਲੇ ਪਾਸੇ ਹੱਥ ਲਾ, ਰੁਕ ਜਾ, ਰੁਕ ਜਾ। अभी नहीं, अभी नहीं।
ਵਾਹ!
ਵਾਹ, ਗੁਰਜੰਟ ਸ਼ਾਬਾਸ਼। ਓਏ, ਕੁਝ ਨਹੀਂ ਹੁੰਦਾ, ਅੱਖ ਮਾਰੀ ਇਹਨੇ।
ਉਹ ਜਾਂਦਾ ਈ, ਉਹ ਜਾਂਦਾ ਈ।
Yeah, it's so good.
ਅੱਜ ਵਾ ਜੀ ਆਪਣਾ ਦੂਜਾ ਦਿਨ ਹੈ ਤੇ ਸਾਰੇ ਜਾਣੇ ਬ੍ਰੇਕਫਾਸਟ ਡਏ ਆ ਕਰਨ। ਤੇ ਇੱਥੋਂ ਬਾਅਦ ਚ ਆਪਾਂ ਬ੍ਰੇਕਫਾਸਟ ਕਰਕੇ ਤੇ ਚੱਲੇ ਆ ਜੀ ਮੋਟਰ ਤੇ। ਇੱਧਰ ਆਪਾਂ ਗੱਡੀ 'ਚ ਬਿਠਾ ਲਏ ਆ ਤੇ ਇੱਕ ਪਿੱਛੇ ਗੱਡੀ ਆਉਂਦੀ ਆ, ਦੋਵਾਂ ਗੱਡੀਆਂ 'ਚ ਬਿਠਾ ਕੇ ਤੇ ਹੁਣ ਲੈ ਕੇ ਚੱਲੇ ਆ ਮੋਟਰ ਤੇ। ਮੋਟਰ ਤੇ ਆਪਣੇ ਲੱਗੀ ਆ ਕੰਪੈਨ ਤੇ ਕਹਿੰਦੇ ਕਿ ਆਪਾਂ ਵੇਖਣਾ ਵਾ ਝੋਨਾ ਵੱਢਦੇ, ਨਾਲ ਉਹ ਅੱਗੇ ਅੱਗੇ ਟਰਾਲੀ ਜਾਂਦੀ ਆ।
ਬਾਕੀ ਇੱਧਰ ਭਰਾ ਆਪਣਾ ਅਮਰੀਕਾ ਵਾਲਾ, ਨਾਲ ਉਹਦੀ ਵਾਈਫ, ਨਾਲ ਇੱਧਰ ਛੋਟਾ ਵੀਰ ਤੇ ਇੱਧਰ ਆਪਣੇ ਕੰਪੈਨ ਚੱਲ ਪਈ ਆ। ਆਉਂਦਿਆਂ ਨੂੰ ਭਰ ਕੇ ਖਲੋਤੇ ਸੀ। ਤੇ ਉਹ ਬਾਕੀ ਆਪਾਂ ਸਾਰੇ ਹੀ ਚਾੜ੍ਹਤੇ ਆ ਉੱਤੇ ਤੇ ਡਰੋਨ ਨਾਲ ਵੀਡੀਓ। ਹੁਣ ਵੇਖਿਓ ਡਰੋਨ ਕਿੱਡੀ ਦੂਰ ਤੱਕ ਲੈ ਕੇ ਜਾਂਦਾ ਤਾਂਹ ਨੂੰ। ਤੇ ਇੱਧਰ ਆਪਣੀ ਦੂਜੀ ਸਾਈਡ ਤੇ ਭਈਏ ਲੱਗੇ ਸੀ ਬਾਸਮਤੀ ਵੱਢਣ, ਉਹ ਵੀ ਲਾਗੇ ਝੰਬਣ ਦੇ ਸੀ। ਤੇ ਇੱਧਰ ਵੇਖੋ ਹੁਣ ਸਾਰੇ ਜਾਣੇ ਕੰਪੈਨ ਤੇ ਬਹਾਲੇ ਆ। ਆਪਾਂ ਵੀ ਚੜ੍ਹ ਗਏ ਆਂ ਜੀ ਕੰਪੈਨ ਦੇ ਉੱਪਰ। ਤਾਂ ਉਹ ਇੱਕ ਸਾਈਡ ਤੇ ਬਹਾਲਿਆ ਵਾ ਗੋਰੀ ਨੂੰ ਤੇ ਦੂਜੇ ਸਾਈਡ ਤੇ ਉਹਦਾ ਹਸਬੈਂਡ ਆ। ਤਾਂ ਆਪਾਂ ਤਿੰਨੇ ਚਾਰੇ ਵੀਰ ਭਰਾ ਉੱਤੇ ਖਲੋ ਗਏ ਆ।
ਇੱਧਰ ਹੁਣ ਬਹਿ ਗਏ ਆ ਜੀ ਸਾਰੇ ਜਾਣੇ ਉੱਤੇ ਕੰਪੈਨ ਦੇ। ਇੱਧਰ ਵੇਖੋ, ਨਾਲ ਆਪਣਾ ਡਰੋਨ ਚੱਲਣ ਡਿਆ ਵਾ। ਚਾਰੇ ਪਾਸਿਆਂ ਨੂੰ ਘੁੰਮੂਗਾ ਡਰੋਨ। ਇਹ ਆਪਾਂ ਝੋਨਾ ਵੱਢ ਕੇ ਵੇਖਿਆ ਵਾ। ਆਪਾਂ ਲੈ ਆਏ ਹਾਂ ਮੋਟਰ ਤੇ।
ਬਾਕੀ ਉਹਨਾਂ ਨੇ ਇਹ ਚੀਜ਼ਾਂ ਦਾ ਬਹੁਤ ਖੁਸ਼ ਹੋ ਕੇ ਵੇਂਹਦੇ
ਆ ਕਿ ਹਾਂ ਵੀ ਪੰਜਾਬ 'ਚ ਕਿੱਦਾਂ ਦਾ ਕਲਚਰ ਹੈ, ਕੀ ਕੁਝ ਚੱਲਦਾ ਵਾ, ਕਿੱਦਾਂ ਵਾ, ਇਹ ਆਪਾਂ ਸਾਰਾ ਕੁਝ ਵਿਲੇਜ ਦਾ ਵਿਖਾਉਣਾ ਹੁੰਦਾ ਵਾ। ਇੱਧਰ ਹੁਣ ਦਾਣੇ ਲੰਘਣ ਡੇ ਆ ਜੀ ਕੰਬਾਈਨ। ਉਹ ਆਪਣੇ ਖਾਣੇ ਖਲੋਤੇ ਆ ਸਾਰੇ।
ਬਾਕੀ ਸਾਰੇ ਜਾਣੇ ਵੇਖਿਓ ਕਿੱਦਾਂ ਦਾ ਵਲੌਗ ਲੱਗਾ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਅਮਰੀਕਾ ਵਾਲੇ ਸੱਜਣ ਆਏ ਨੇ।